ਡੀਆਈਜੀ ਸਾਹਿਬ ਬਾਰਡਰ ਰੇਂਜ, ਉਹਨਾਂ ਵੱਲੋਂ ਸਾਰੇ ਬੱਚ- ਆਪਣੇ ਸਟਾਫ ਵੱਲੋਂ ਸਹਿਯੋਗ ਦੇ ਕੇ ਆਪਣੇ ਛਬੀਲ ਲਾ ਗਈ ਆ। ਗਰਮੀ ਦਾ ਵੇਂਦਿਆਂ ਸਾਰਾ ਮਾਹੌਲ ਵੀ ਗਰਮੀ ਬਹੁਤ ਜ਼ਿਆਦੀ ਆ ਤੇ ਮੈਡਮਾਂ ਸਾਡੀਆਂ ਸੇਵਾ ਕਰਨ ਰਹੀਆਂ ਵਾ ਭਾਂਡਿਆਂ ਦੀਆਂ, ਤੇ ਸਾਰਾ ਦਫ਼ਤਰ ਸਟਾਫ ਜਿਹੜਾ ਵਾ ਇਹ ਸਾਰਾ ਸਹਿਯੋਗ ਦੇ ਨਾਲ ਛਬੀਲ ਲਾਈ ਗਈ ਆ ਠੰਡੇ ਮਿੱਠੇ ਦੀ ਜੀ।
ਭਾਜੀ, ਛਬੀਲਾਂ ਬਹੁਤ ਰੰਗ ਦੀਆਂ ਲਾਈਆਂ ਗਈਆਂ।
ਹਾਂਜੀ, ਇਹ ਇਹ- ਸਰਦਾਰ ਡੀਆਈਜੀ ਸਾਹਿਬ ਸਰਦਾਰ ਕੇ ਕੌਸ਼ਲ ਜੀ ਸਾਹਿਬ ਵੱਲੋਂ ਸਾਰੇ ਸਟਾਫ ਨੂੰ ਕਿਹਾ ਗਿਆ, ਸਰਦਾਰ ਬਿਕਰਮਜੀਤ ਸਿੰਘ ਜੀ ਰੀਡਰ ਸਾਹਿਬ, ਸਰਦਾਰ ਦਵਿੰਦਰ ਸਿੰਘ ਜੀ ਰੀਡਰ ਸਾਹਿਬ, ਉਹਨਾਂ ਦੇ ਸਹਿਯੋਗ ਨਾਲ, ਸਾਰੇ ਦਫ਼ਤਰ ਦੇ ਸਹਿਯੋਗ ਨਾਲ ਠੰਡੇ ਮਿੱਠੇ ਦੀ ਜਲ ਦੀ ਛਬੀਲ ਲਗਾਈ ਗਈ ਆ।
ਜਲ ਦੀਆਂ ਲਾਈਆਂ ਗਈਆਂ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕੀ ਕਹਿਣਾ?
ਉਹ ਸਾਡੀਆਂ ਮੈਡਮਾਂ ਮੈਡਮਾਂ ਸੇਵਾ ਕਰ ਰਹੀਆਂ ਬਰਤਨਾਂ ਦੀ। ਇਹ ਸਾਰੇ ਜਵਾਨ ਆ, ਸਾਰੇ ਜਵਾਨ ਸਾਡੇ ਆਪਣੇ ਡੇ ਆ ਜੀ ਦਫ਼ਤਰ ਦੇ। ਇਹ ਸਾਡੀਆਂ ਮੈਡਮਾਂ, ਦਫ਼ਤਰ ਦੇ ਸਾਰਾ ਸਟਾਫ ਡਿਆ ਜੀ।
ਆਪ ਹੀ ਕਰਦੇ?
ਬੜੇ ਸਹਿਯੋਗ ਦੇ ਨਾਲ ਸੇਵਾ ਕਰ ਰਹੇ ਆ ਜੀ।
ਆਪ ਹੀ ਕਰਦੇ ਪਏ ਭਾਜੀ?
ਹਾਂਜੀ, ਸਾਰਾ ਆਪ ਵੀ ਡੇ ਆ ਜੀ। ਗਰਮੀ ਤੋਂ ਬਹੁਤ ਜ਼ਿਆਦਾ ਕਰੋਪ ਜ਼ਿਆਦਾ ਚੱਲਣ ਡਿਆ, ਇਸ ਕਰਕੇ ਸਾਰੇ ਠੰਡੇ ਮਿੱਠੇ ਦੀ ਜਲ ਦੀ ਛਬੀਲ ਲਾਈ ਹੈ ਜੀ ਤੇ ਸਾਰਾ ਦਫ਼ਤਰ।
ਸਪੈਸ਼ਲ ਕੀ ਹੈ, ਪੰਜਾਬ ਪੁਲਿਸ ਨੇ ਛਬੀਲ ਲਾਈ ਹੈ ਜੀ?
ਸਰ, ਸਪੈਸ਼ਲ ਕੋਈ ਵੇਖ ਲਓ, ਗਰਮੀ ਦਾ ਕਰਕੇ ਸਾਰੇ ਬ- ਹਰ ਇੱਕ ਨੂੰ ਗਰਮੀ ਲੱਗਣ ਲਈ, ਇਸ ਕਰਕੇ ਕ- ਠੰਡੇ ਮਿੱਠੇ ਬਾਅਦ ਜਲਦੀ ਸਾਰਿਆਂ ਨੇ ਦਫ਼ਤਰ ਵਾਲਿਆਂ ਨੇ ਸਲਾਹ ਕਰਕੇ ਛਬੀਲ ਲਾਈ ਆ। ਸਾਹਿਬ ਦੇ ਸਹਿਯੋਗ ਦੇ ਨਾਲ, ਡੀਆਈਜੀ ਸਾਹਿਬ ਦੇ ਸਹਿਯੋਗ ਦੇ ਨਾਲ ਛਬੀਲ ਲਾਈ ਗਈ ਆ।
ਸੜਕਾਂ ਤੇ ਉੱਤਰ ਕੇ ਛਬੀਲਾਂ ਪਿਆ ਰਹੇ ਹੋ ਜੀ ਗਰਮੀ ਦੇ ਵਿੱਚ? ਸਰ, ਸੜਕਾਂ ਤੇ ਉੱਤਰ ਕੇ ਗਰਮੀ ਦੇ ਵਿੱਚ ਛਬੀਲਾਂ ਪਿਆ ਰਹੇ ਹੋ?
ਸਰ, ਗਰਮੀ ਦਾ ਬਹੁਤ ਮੌਸਮ ਆ ਜੀ, ਇਸ ਕਰਕੇ ਸਾਰੇ ਜਵਾਨਾਂ ਨੇ ਰਲ ਮਿਲ ਕੇ ਸਰਦਾਰ ਡੀਆਈਜੀ ਸਾਹਿਬ ਦੇ ਸਹਿਯੋਗ ਦੇ ਨਾਲ ਤੇ ਸਰਦਾਰ ਬਿਕਰਮਜੀਤ ਸਿੰਘ ਜੀ ਰੀਡਰ ਸਾਹਿਬ ਦੇ, ਸਰਦਾਰ ਦਵਿੰਦਰ ਸਿੰਘ ਜੀ ਰੀਡਰ ਦੇ ਰੀਡਰ ਹੋਣਾ ਦੇ ਸਹਿਯੋਗ ਦੇ ਨਾਲ ਇਹ ਛਬੀਲ ਲਾਈ ਗਈ ਆ ਜੀ। ਸਾਰੇ ਦਫ਼ਤਰ ਨੇ ਸਾਰੇ ਦਫ਼ਤਰ ਨੇ ਸਹਿਯੋਗ ਪਾ ਕੇ ਛਬੀਲ ਲਾਈ ਆ ਠੰਡੇ ਮਿੱਠੇ ਦੀ ਗਰਮੀ ਦਾ ਕਰਕੇ। ਇਹ ਸਾਰੇ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਆ ਵੀ ਛਬੀਲ ਛਕ ਕੇ ਜਾਣ।
ਜੀ ਸਰ, ਕੀ ਕਹਿਣਾ ਚਾਹੁੰਦੇ ਆ, ਪੁਲਿਸ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ?
ਇਹ ਗੁਰੂ ਸਾਹਿਬ ਜੀ ਦਾ, ਗੁਰੂ ਅਰਜਨ ਦੇਵ ਜੀ ਦਾ ਦਿਹਾੜਾ ਸੀ ਤੇ ਅਸੀਂ ਸਾਰੇ ਮੁਲਾਜ਼ਮਾਂ ਨੇ ਸਹਿਯੋਗ ਕਰਕੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ। ਗਰਮੀ ਬਹੁਤ ਆ, ਸੰਗਤਾਂ ਬਹੁਤ ਦਿੱਕਤ ਆਉਂਦੀ ਹੈ ਜਲ ਪਾਣੀ ਦੀ। ਇਸ ਕਰਕੇ ਫਿਰ ਅਸੀਂ ਮਤਲਬ ਸਾਰਿਆਂ ਨੇ ਸਲਾਹ ਕਰਕੇ ਮੁਲਾਜ਼ਮਾਂ ਨੇ ਤੇ ਬਾਗ ਡੀਆਈ ਸਾਹਿਬ ਸਾਡੇ ਰਕੇਸ਼ ਕੌਸ਼ਲ ਜੀ, ਉਹਨਾਂ ਰਹਿਨੁਮਾਈ ਹੇਠ ਛਬੀਲ ਜਿਹੜੀ ਠੰਡੇ ਜਲ ਦੀ ਲਾਈ ਹੈ ਜੀ ਅਸੀਂ।
ਗਰਮੀ ਦੇ ਵਿੱਚ ਛਬੀਲ ਲਾਈ ਗਈ ਹੈ, ਸੜਕਾਂ ਤੇ ਉੱਤਰ ਕੇ ਪੰਜਾਬ ਪੁਲਿਸ ਅੱਜ ਵਰਤਾ ਰਹੀ ਹੈ, ਉਹਦਾ ਥਾਣੇ 'ਚ ਵੇਲ ਹੀ ਨਹੀਂ ਮਿਲਦਾ ਜੀ।
ਬਾਜੀ, ਗਰਮੀ ਬਹੁਤ, ਅਸੀਂ ਵੀ ਡਿਊਟੀ ਤੇ ਹੀ ਆ, ਔਨ ਡਿਊਟੀ ਸਾਰੇ, ਮਤਲਬ ਨਾਲ ਆਪਣੀ ਡਿਊਟੀ ਵੀ ਕਰ ਰਹੇ ਹਾਂ ਜੀ ਤੇ ਨਾਲ ਦੀ ਨਾਲ ਠੰਡੇ ਮਿੱਠੇ ਜਲ ਦੀ ਸੇਵਾ ਛਬੀਲ ਦੀ ਕਰ ਰਹੇ ਹਾਂ। ਹਾਂਜੀ, ਸੇਵਾ ਵੀ ਕਰ ਰਹੇ ਹਾਂ ਨਾਲ, ਮਤਲਬ ਅਸੀਂ ਡਿਊਟੀ ਵੀ ਨਿਭਾ ਰਹੇ ਆਪਣੀ, ਸਾਰੇ ਜਾਣੇ ਡਿਊਟੀਆਂ ਤੇ ਹੀ ਆ, ਔਨ ਡਿਊਟੀ ਸਾਰੇ ਜਾਣੇ ਜੀ ਅਸੀਂ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ?
ਛਬੀਲਾਂ ਲੱਗੀਆਂ ਜੀ, ਬਹੁਤ ਬਹੁਤ ਛਬੀਲਾਂ ਭਾਰੀ ਲੱਗੀਆਂ ਜੀ। ਗਰਮੀ ਨੂੰ ਮੁੱਖ ਰੱਖਦੇ ਹੋਏ ਛਬੀਲਾਂ ਲਾਈਆਂ ਗਈਆਂ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਵਾਰੀ। ਲਓ ਜੀ ਵੀਰ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਜੇ?
ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ।
ਹਾਂਜੀ ਹਾਂਜੀ।
ਤੇ ਕਿਵੇਂ ਦਾ ਲੱਗਾ ਅੰਮ੍ਰਿਤਸਰ ਸ਼- ਸ਼ਹਿਰ ਵਾਸੀਆਂ ਸਹਿਯੋਗ ਜੀ?
ਬਹੁਤ ਵਧੀਆ ਸਹਿਯੋਗ ਚੱਲ ਰਿਹਾ ਜੀ। ਦੇਖੋ ਤੁਹਾਡੇ ਸਾਹਮਣੇ ਕਿੱਦਾਂ ਰਸ਼ ਪਿਆ ਜੀ, ਹੁੰਮ ਹੁਮਾ ਕੇ ਛਬੀਲਾਂ ਪੀ ਰਹੇ ਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਇਸ ਵਾਰੀ ਗਰਮੀ ਨੇ ਰਿਕਾਰਡ ਤੋੜੇ ਹੋਏ ਆ ਸਾਰੇ।
ਅੱਜ ਪੰਜਾਬ ਪੁਲਿਸ ਸੜਕਾਂ ਤੇ ਉਤਰ ਕੇ ਛਬੀਲ
ਹਰ ਕੋਈ ਲਾਈਨ 'ਚ ਲੱਗ ਕੇ ਆਪਣੀ ਸ- ਅ, ਪਾਣੀ ਦੀ ਛਬੀਲ ਪੀ ਰਿਹਾ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਅੱਜ ਪੰਜਾਬ ਪੁਲਿਸ ਸੜਕਾਂ ਤੇ ਉਤਰ ਕੇ ਛਬੀਲ ਵਰਤਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਲਿਆਓ ਗਲਾਸ ਫੜਾ ਰਹੀ ਦਲਬਾ ਗਲਾਸ।
ਦੇਖੋ ਜੀ, ਪੰਜਾਬ ਪੁਲਿਸ ਵੀ ਇੱਕ ਇਨਸਾਨ ਹੈ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੀ ਨੂੰ ਮੁੱਖ ਰੱਖਦੇ ਹੋਏ ਪੰਜਾਬ ਪੁਲਿਸ ਵੀ ਪਾਣੀ ਦੀ ਸੇਵਾ ਕਰ ਰਹੀ ਹੈ ਜੀ।
ਕਿੱਥੇ ਲਗਾਈ ਗਈ ਹੈ ਛਬੀਲ ਭਾਜੀ?
ਇਹ ਛਬੀਲ ਜੀ ਡੀਆਈਜੀ ਸਾਹਿਬ ਦਫ਼ਤਰ, ਸ਼੍ਰੀ ਰਕੇਸ਼ ਕੌਸ਼ਲ ਸਾਹਿਬ ਦੇ ਦਫ਼ਤਰ ਲਗਾਈ ਗਈ ਹੈ ਜੀ, ਉਹਨਾਂ ਦੇ ਹੁਕਮ ਅਨੁਸਾਰ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ?
ਬਹੁਤ ਹੀ ਬਹੁਤ ਹੀ ਵਧੀਆ ਛਬੀਲ ਲਗਾਈ ਗਈ ਆ, ਜਿਹੜਾ ਕਿ ਸੰਗਤਾਂ ਦਾ ਵੀ ਸਹਿਯੋਗ ਬਹੁਤ ਜ਼ਿਆਦਾ ਵੱਡਾ ਆ ਇਹਦੇ ਵਿੱਚ। ਬਾਕੀ ਸਾਰੇ ਮਾਨਯੋਗ ਡੀਆਈਜੀ ਬਾਰਡਰ ਰੇਂਜ ਵੱਲੋਂ ਤੇ ਮਾਨਯੋਗ ਰੀਡਰ ਸਾਹਿਬ ਵੱਲੋਂ ਸਹਿਯੋਗ ਕੀਤਾ ਗਿਆ ਕਿ ਅੱਜ ਛਬੀਲ ਲਾਈ ਜਾਏ ਤੇ ਛਬੀਲ ਹੁੰਮ ਹੁਮਾ ਕੇ ਬਹੁਤ ਸੰਗਤਾਂ ਜਿਹੜੀਆਂ ਨੇ ਪੀ ਰਹੀਆਂ ਨੇ। ਇਸ ਕਰਕੇ ਆਪਾਂ ਛਬੀਲ ਲਾਈ ਗਈ ਆ ਕਿ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਵੱਡਾ ਹੈ ਜੀ।
ਅੱਜ ਸਾਰੇ ਹੀ ਮੁਲਾਜ਼ਮ ਸੇਵਾ ਕਰਦੇ ਪਏ ਹੋ, ਕਿਵੇਂ ਦਾ ਲੱਗਾ?
ਹਾਂਜੀ ਹਾਂਜੀ, ਸਾਰੇ ਮੁਲਾਜ਼ਮ ਸੇਵਾ ਕਰ ਰਹੇ ਨੇ, ਬੜੇ ਹੁੰਮ ਹੁਮਾ ਕੇ ਪੀ ਰਹੇ ਨੇ ਜੀ।
ਤੇ ਮੈਡਮਾਂ ਵੀ ਸੇਵਾ ਕਰਦੀਆਂ ਪਈਆਂ ਨੇ, ਕਿਵੇਂ ਦਾ?
ਵੇਖੋ ਜੀ, ਸਾਡੇ ਦਫ਼ਤਰ ਵਾਲੀਆਂ ਮੈਡਮਾਂ ਸਾਰੀਆਂ ਸਹਿਯੋਗ ਦੇ ਰਹੀਆਂ ਨੇ, ਨਾਲ ਭਾਂਡੇ ਧੋ ਰਹੀਆਂ ਨੇ ਤੇ ਬਹੁਤ ਵਧੀਆ ਸਹਿਯੋਗ ਦੇ ਰਹੀਆਂ ਜੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੇਵਾ ਕਰਦੇ ਪਏ ਹੋ ਜੀ, ਕਿਵੇਂ ਦਾ ਲੱਗਾ?
ਬਹੁਤ ਵਧੀਆ। ਕਰਮਾਂ ਭਾਗਾਂ ਦੇ ਨਾਲ ਸੇਵਾ ਮਸਾਂ ਨਸੀਬ ਹੁੰਦੀ ਹੈ ਜੀ, ਤੇ ਦਫ਼ਤਰ ਵੱਲੋਂ ਚੱਲ ਰਿਹਾ ਛਬੀਲ ਦਾ ਸਿਸਟਮ ਤੇ ਸੇਵਾ ਨਿਭਾ ਰਹੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਮੈਡਮ ਤੁਸੀਂ ਵੀ?
ਅਸੀਂ ਇਹ ਚਾਹੁਣਾ ਚਾਹੁੰਦੇ ਹਾਂ ਕਿ ਸਾਡੇ ਪਾਤਸ਼ਾਹ ਨੇ ਸਾਡੇ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ, ਤੋ ਅਸੀਂ ਤੇ ਕੁਛ ਵੀ ਨਹੀਂ ਆ, ਸੇਵਾ ਸਿਮਰਨ ਵਾਹਿਗੁਰੂ ਬਖਸ਼ੇ ਤੇ ਪੰਜਾਬ ਪੁਲਿਸ ਵੱਲੋਂ ਛਬੀਲ ਲੱਗੀ ਆ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸ਼੍ਰੀ ਰਕੇਸ਼ ਕੌਸ਼ਲ ਜੀ, ਮਾਨਯੋਗ ਡੀਆਈ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਅਸੀਂ ਆਪਣੇ ਦਫ਼ਤਰ ਵਿਖੇ ਛਬੀਲ ਦਾ ਜਿਹੜਾ ਮੌਕਾ ਸਾਨੂੰ ਮਿਲਿਆ ਵਾ ਸੇਵਾ ਕਰਨ ਦਾ, ਅਸੀਂ ਬੜੀ ਖੁਸ਼ ਹੋ ਕੇ ਸੇਵਾ ਕਰ ਰਹੇ ਹਾਂ ਜੀ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਜ ਸੇਵਾ ਪੰਜਾਬ ਪੁਲਿਸ ਕਰਦੀ ਪਈ ਹੈ ਜੀ?
ਮੈਂ ਬਹੁਤ ਖੁਸ਼ ਹਾਂ ਕਿ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਸਾਡੇ ਦਫ਼ਤਰ ਤੇ ਤੇ ਸੰਗਤਾਂ ਜਿਹੜੀਆਂ ਇਹ ਸੇਵਾ ਕਰ ਰਹੀਆਂ। ਇਹ ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਹੈ।
ਕੀ ਕਹਿਣਾ ਚਾਹੁੰਦੇ ਹੋ ਭਾਜੀ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਛਬੀਲ ਦੀਆਂ, ਸਾਡੇ ਡੀਆਈ ਸਾਹਿਬ, ਸਾਡੇ ਅਫਸਰ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਗੁਰੂ ਜੀ, ਗੁਰੂ ਆਪਣਾ ਅਰਜਨ ਦੇਵ ਜੀ ਮਹਾਰਾਜ ਆ, ਤੇ ਤੱਤੀ ਤਵੀ ਤੇ ਬੈਠੇ ਸੀ, ਉੱਠ ਕੇ।
ਕੀ ਕਿਵੇਂ ਦਾ ਲੱਗਾ ਅੱਜ ਪੰਜਾਬ ਪੁਲਿਸ ਵੱਲੋਂ ਛਬੀਲ ਲਗਾ ਕੇ?
ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਜੀ। ਸਾਡੇ ਜਿਹੜਾ ਸਟਾਫ ਆ, ਬਹੁਤ ਵਧੀਆ ਸਟਾਫ ਸਾਡਾ ਸੇਵਾ ਕਰ ਰਿਹਾ ਵਾ, ਤਨਦੇਹੀ ਨਾਲ ਸੇਵਾ ਪੂਰੀ ਨਿਭਾ ਰਿਹਾ ਵਾ।
ਅ- ਅੱਜ ਮੁਲਾਜ਼ਮ ਸਾਰੇ ਸੇਵਾ ਹੀ ਕਰਦੇ ਪਏ ਨੇ ਜੀ।
ਕਿਵੇਂ ਦਾ ਲੱਗ ਰਿਹਾ ਅੱਜ?
ਬਹੁਤ ਹੀ ਵਧੀਆ ਲੱਗ ਰਿਹਾ, ਬਹੁਤ ਹੀ ਬਹੁਤ ਸੋਹਣਾ ਲੱਗ ਰਿਹਾ। ਜਿਹੜੀ ਸਾਡੀ ਸੇਵਾ ਕਰ ਰਹੀ ਆ ਪੁਲਿਸ ਤੇ ਬਹੁਤ ਵਧੀਆ ਇੱਕ ਸਹਿਯੋਗ ਦੇ ਰਹੇ ਆ ਸਾਰੇ ਮੁਲਾਜ਼ਮ ਸਾਡੇ ਇੱਕ ਦੂਜੇ ਨਾਲ, ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ।
ਜਕਾਰੇ ਵੀ ਲਗਾ ਰਹੇ ਹੋ ਬੋਲੇ ਸੋਨੇ ਹਾਲ ਦੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇਦਾਂ ਦੇ ਸਰ ਪੰਜਾਬ ਪੁਲਿਸ ਵੱਲੋਂ ਉਪਰਾਲੇ ਚੱਲਦੇ ਰਹਿਣਗੇ ਜੀ?
ਦੇਖੋ ਜੀ, ਜਿੰਨ ਤੱਕ ਇਹ ਦੁਨੀਆ ਰਹਿਣੀ ਆ, ਜਿੰਨ ਤੱਕ ਆਪਣਾ ਮਹਿਕਮਾ ਰਹਿਣਾ, ਇਹ ਕੰਮ ਚੱਲਦਾ ਰਹਿਣਾ ਸਾਰਾ ਜੀ। ਇਹ ਇਦਾਂ ਸੇਵਾ ਚੱਲਦੀ ਰਹਿਣੀ ਆ,
ਮਹਾਰਾਜ ਦਾ ਬਾਬੇ ਨਾਨਕ ਦਾ ਲੰਗਰ ਆ ਤੇ ਚੱਲਦਾ ਰਹੂਗਾ ਇੱਥੇ, ਚੜ੍ਹਦੀ ਕਲਾ ਹੋਗੀ ਬਾਬੇ ਨਾਨਕ ਦੇ ਨਾਂ ਦੀ।
ਚੱਲਦਾ ਰਹਿਣਾ।
ਆ ਜਿਹਨੇ ਵੀਹਾਂ ਰੁਪਈਆਂ ਦਾ ਲੰਗਰ ਲਾਇਆ, ਸਤਿਗੁਰਾਂ ਨੇ ਮਿਹਰ ਕੀਤੀ ਆ ਸਭ ਦੁਨੀਆ ਤੇ, ਤੇ ਦੁਨੀਆ ਤੁਰੀ ਫਿਰਦੀ ਆ।
ਅੱਜ ਪੰਜਾਬ ਪੁਲਿਸ ਵੱਲੋਂ ਲਗਾਇਆ ਗਿਆ ਲੰਗਰ, ਕੀ ਕਹਿਣਾ ਚਾਹੁੰਦੇ?
ਹਾਂਜੀ,
ਪੰਜਾਬ ਪੁਲਿਸ ਵੱਲੋਂ ਲੰਗਰ ਲਗਾਇਆ ਗਿਆ।
ਚੜ੍ਹਦੀ ਕਲਾ ਰੱਖੂ ਬਾਬਾ ਨਾਨਕ ਇਹਨਾਂ ਦੇ ਪੁੱਤਰਿਆਂ ਦੋਹਤਰਿਆਂ ਤੱਕ ਸਭ ਦੇ ਚੜ੍ਹਦੀ ਕਿਰਪਾ ਹੋਗੀ, ਵਾਹਿਗੁਰਾਂ ਦੀ ਕਿਰਪਾ ਹੋਗੀ, ਮਹਾਰਾਜ ਦੀ, ਸਤਿਗੁਰਾਂ ਦੀ ਮਿਹਰ।
ਵਾਹਿਗੁਰੂ ਜੀ, ਬਹੁਤ ਬਹੁਤ ਕਿਰਪਾ ਬਾਬੇ ਨਾਨਕ ਦੀ।
ਵਧੀਆ ਲੱਗਾ ਜੀ ਅੱਜ ਇਕੱਠਿਆਂ ਨੇ ਸੇਵਾ ਕਰ ਰਹੇ ਹੋ ਪੰਜਾਬ ਪੁਲਿਸ ਇੱਕ ਪਰਿਵਾਰ ਵਾਂਗੂ ਬਣ ਕੇ ਜੀ।
ਹਾਂਜੀ ਹਾਂਜੀ ਬਾਬਾ ਜੀ, ਡੀਆਈ ਸਾਹਿਬ ਮਾਨਯੋਗ ਜਿਨ੍ਹਾਂ ਵੱਲੋਂ ਲੰਗਰ ਲੱਗਾ ਲੱਗਾ ਰਿਹਾ।
ਇਦਾਂ ਦੇ ਲੰਗਰ ਚੱਲਦੇ ਹੀ ਰਹਿਣਗੇ ਜੀ?
ਪੱਕਾ ਜੀ, ਸੰਗਤਾਂ ਦੇ।
ਫਤਿਹ ਬੁਲਾ ਦਿਓ ਜੀ।
ਬੋਲੇ ਸੋ ਨਿਹਾਲ, ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸ੍ਰੀ ਅਕਾਲ।